ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਚੀਰ ਰਹੀ ਸੀ ਜੀ ਸਬਜ਼ੀ। ਇਹ ਗਾਜਰਾਂ ਛਿੱਲ ਲਈਆਂ ਨੇ, ਇਹਨਾਂ ਨੂੰ ਕੱਟ ਲੂੰਗੀ ਹੁਣ, ਤੇ ਮਟਰ ਕੱਢ ਲਏ ਨੇ। ਅੱਜ ਬਣਾਵਾਂਗੇ ਜੀ ਗਾਜਰ ਮਟਰ, ਪਰ ਇਹ ਮਟਰ ਆਪਾਂ ਸਾਰੇ ਨਹੀਂ ਪਾਉਂਦੇ। ਕਿਲੋ ਮਟਰ ਲਿਆਈ ਸੀ ਮੈਂ, ਇਹਦੇ ਵਿੱਚੋਂ ਥੋੜੇ ਜਿਹੇ ਪਾਵਾਂਗੇ, ਜ਼ਿਆਦੇ ਮਟਰ ਬੱਚੇ ਨਹੀਂ ਪਸੰਦ ਕਰਦੇ ਜੀ। ਥੋੜੇ ਮਟਰ ਪਾ ਕੇ, ਗਾਜਰਾਂ ਪਾ ਕੇ ਬਣਾ ਲਾਂਗੇ ਜੀ ਆਪਾਂ ਸਬਜ਼ੀ। ਇਹ ਗਾਜਰਾਂ ਕੱਟਦੇ ਆਪਾਂ, ਬਹੁਤ ਵਧੀਆ ਗਾਜਰਾਂ ਆਉਂਦੀਆਂ ਨੇ ਜੀ ਹੁਣ, ਲਾਲ ਲਾਲ ਰੰਗ ਬਹੁਤ ਸੋਹਣਾ ਹੁੰਦਾ ਇਹਨਾਂ ਦਾ, ਤੇ ਇਹਨਾਂ ਦੇ ਵਿੱਚ ਰਸਾ ਵੀ ਬਹੁਤ ਆ ਹੁਣ ਗਾਜਰਾਂ ਦੇ ਵਿੱਚ। ਲਓ ਜੀ, ਮੈਂ ਇਹਨਾਂ ਨੂੰ ਕੱਟ ਲਾਂ ਪਹਿਲਾਂ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਗਾਜਰਾਂ ਆਪਾਂ ਚੀਰ ਲਈਆਂ ਨੇ ਤੇ ਇਧਰ ਮਟਰ ਵੀ ਕੱਢ ਕੇ ਰੱਖ ਲਏ। ਤੜਕਾ ਲਾਵਾਂਗੇ ਥੋੜਾ ਜਿਹਾ ਠਹਿਰ ਕੇ, ਪਹਿਲਾਂ ਮੈਂ ਧਾਰਾਂ ਕੱਢ ਕੇ ਲਿਆਉਣੀ ਆ ਜੀ। ਪੰਜ ਵੱਜ ਗਏ ਨੇ, ਧਾਰਾਂ ਦਾ ਟਾਈਮ ਹੋ ਗਿਆ। ਗਾਜਰਾਂ ਚੀਰਨ ਨਾਲ ਹੱਥ ਬਹੁਤ ਖਰਾਬ ਹੋ ਜਾਂਦੇ ਨੇ, ਚੰਗੀ ਤਰ੍ਹਾਂ ਧੋਂਦੇ ਵੀ ਆ ਨਾ ਫਿਰ ਵੀ ਇੱਕ ਸਿਆਲ ਕਰਕੇ ਥੋੜੇ ਜਿਹੇ ਫਟ ਜਾਂਦੇ ਨੇ। ਕਦੇ ਗਰਮ ਪਾਣੀ 'ਚ ਪਾ ਲਏ, ਕਦੇ ਠੰਡੇ 'ਚ ਪਾ ਲਏ, ਉਹਦੇ ਨਾਲ ਹੋ ਜਾਂਦਾ, ਤਾਂ ਕਰਕੇ ਖਰਾਬ ਹੋ ਜਾਂਦੇ ਨੇ। ਲਓ ਜੀ, ਹੁਣ ਮੈਂ ਇਹ ਅੰਦਰ ਰੱਖਦਾ ਗਾਜਰਾਂ ਤੇ ਮਟਰ, ਤੇ ਇਹ ਮੈਂ ਉੱਧਰ ਲੈ ਜੂੰਗੀ ਮੱਝਾਂ ਵੱਲ, ਮੱਝਾਂ ਨੂੰ ਪਾ ਦਾਂਗੇ ਆਪਾਂ। ਆ ਕੇ ਤੜਕਾ ਲਾਵਾਂਗੇ ਜੀ। ਲੇਟ ਹੋਣ ਕਰਕੇ ਨਾ ਗੈਸ ਤੇ ਬਣਾਉਣੀ ਪੈ ਜਾਂਦੀ ਹੈ, ਨਹੀਂ ਤਾਂ ਚੁੱਲ੍ਹੇ ਤੇ ਬਹੁਤ ਵਧੀਆ ਬਣਦੀ ਹੈ। ਹੁਣ ਲਾਉਣੇ ਆ ਜੀ ਸਬਜ਼ੀ ਨੂੰ ਤੜਕਾ। ਘਿਓ ਪਾ ਲਾਂਗੇ ਆਪਾਂ, ਘਿਓ ਦਾ ਤੜਕਾ ਲਾਵਾਂਗੇ। ਤੜਕਾ ਅੱਜ ਲਾਵਾਂਗੇ ਜੀ ਬਿਨਾਂ ਪਿਆਜ਼ ਤੋਂ। ਇਹ ਆਪਾਂ ਅਦਰਕ ਤੇ ਹਰੀਆਂ ਮਿਰਚਾਂ ਕੱਟ ਲਈਆਂ ਨੇ, ਇਹਦਾ ਤੜਕਾ ਲਾਵਾਂਗੇ ਤੇ ਨਾਲ ਪਾ ਲਾਂਗੇ ਜੀਰਾ। ਪਿਆਜ਼ ਨਹੀਂ ਅੱਜ ਆਪਾਂ ਪਾਇਆ, ਬਿਨਾਂ ਪਿਆਜ਼ ਤੋਂ ਬਣਾ ਕੇ ਦੇਖਦੇ ਹਾਂ ਜੀ ਆਪਾਂ, ਫਿਰ ਮਿੱਠੀ ਜੇ ਘੱਟ ਬਣੂਗੀ ਤਾਂ ਬਿਨਾਂ ਪਿਆਜ਼ ਤੋਂ ਬਣਾ ਲਿਆ ਕਰਾਂਗੇ। ਨਾਲ ਆਪਾਂ ਲੈ ਲੈਂਦੇ ਹਾਂ ਜੀ ਜੀਰਾ। ਘਿਓ ਗਰਮ ਹੋ ਜੇ, ਘਿਓ ਗਰਮ ਹੋ ਜੇ ਫਿਰ ਆਪਾਂ ਪਾਉਂਦੇ ਵਿੱਚ। ਗਾਜਰਾਂ ਵੀ ਧੋ ਕੇ ਰੱਖ ਦਿੱਤੀਆਂ ਸੀ ਪਹਿਲਾਂ ਤੇ ਮਟਰ ਵੀ ਧੋ ਲਏ ਨੇ ਆਪਾਂ। ਘਿਓ ਆਪਣਾ ਹੋ ਗਿਆ ਗਰਮ, ਅੱਧਾ ਕੁ ਚਮਚਾ ਪਾ ਲਾਂਗੇ ਜੀਰੇ ਦਾ। ਪਹਿਲੀ ਵਾਰੀ ਲਾਉਣ ਲੱਗੀ ਹਾਂ ਜੀ ਬਿਨਾਂ ਪਿਆਜ਼ ਤੋਂ ਤੜਕਾ ਮੈਂ, ਅੱਗੇ ਤਾਂ ਆਪਾਂ ਪਿਆਜ਼ ਪਾ ਕੇ ਲਾਉਂਦੇ ਆ। ਦੇਖਦੇ ਹਾਂ ਵੀ ਕਿਹੋ ਜਿਹੀ ਬਣਦੀ ਹੈ।
ਨਾਲੇ ਜਲਦੀ ਲੱਗ ਜਾਂਦਾ ਤੜਕਾ, ਇਹਨੂੰ ਟਾਈਮ ਨਹੀਂ ਲੱਗਦਾ। ਇੱਕ ਆਲੂ ਪਾ ਦੂੰਗੀ ਜੀ ਚੀਰ ਕੇ ਇਹਦੇ ਵਿੱਚ ਮੈਂ ਬਾਅਦ ਚ। ਆਲੂ ਮੈਂ ਤਾਂ ਪਾ ਦਿੰਦੀ ਹੁੰਦੀ ਹਾਂ ਜੀ, ਜੇ ਗਾਜਰਾਂ ਪਾਣੀ ਛੱਡਦੀਆਂ ਨੇ ਤਾਂ ਆਲੂ ਸੋਕ ਲੈਂਦਾ ਪਾਣੀ, ਸੁੱਕੀ ਸਬਜ਼ੀ ਵਧੀਆ ਬਣ ਜਾਂਦੀ ਹੈ। ਨਹੀਂ ਫਿਰ ਕਈ ਵਾਰੀ ਪਾਣੀ ਜਿਹਾ ਰਹਿ ਜਾਂਦਾ ਵਿੱਚ। ਲਓ ਜੀ, ਹਰੀਆਂ ਮਿਰਚਾਂ ਤੇ ਅਦਰਕ ਨੂੰ ਲੱਗ ਗਿਆ ਸੇਕ। ਇਹਦੇ ਵਿੱਚ ਪਾ ਦਿੰਦੇ ਆ ਮਸਾਲੇ, ਹਲਦੀ, ਲੂਣ, ਮਿਰਚ। ਮਿਰਚ ਤੇ ਹਾਂਜੀ ਮਿਰਚ ਤੇ ਲੂਣ ਥੋੜਾ ਜਿਹਾ ਵੱਧ ਹੀ ਪਾਉਂਦੇ ਹੁੰਦੇ ਆ ਗਾਜਰਾਂ ਦੀ ਸਬਜ਼ੀ 'ਚ। ਤਿੰਨ ਚਾਰ ਹਰੀਆਂ ਮਿਰਚਾਂ ਪਾ ਤੀਆਂ ਤੇ ਲਾਲ ਪਾ ਤੀਆਂ। ਦੋ ਮਿੰਟ ਲੱਗੇ ਨੇ, ਬਿਨਾਂ ਪਿਆਜ਼ ਤੋਂ ਤਾਂ ਤੜਕਾ ਲਾਉਣ ਨੂੰ ਕੋਈ ਟਾਈਮ ਨਹੀਂ ਲੱਗਿਆ। ਦੋ ਚਮਚੇ ਪਾਏ ਨੇ ਪਾਣੀ ਵੀ, ਆਪਾਂ ਜ਼ਿਆਦਾ ਨਹੀਂ ਪਾਇਆ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ, ਸਪੋਰਟ ਕਰਦੇ ਨੇ ਆਪਾਂ ਨੂੰ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਥੋੜੇ ਮਸਾਲੇ ਕਰਕੇ ਨਾ ਨਾਲ ਦੀ ਨਾਲ ਘਿਓ ਸੱਟਤਾ ਨੇ ਇੱਕ ਮਿੰਟ ਦੇ ਵਿੱਚ ਹੀ। ਤੇ ਹੁਣ ਆਪਾਂ ਇਹ ਪਾ ਦਿੰਦੇ ਹਾਂ ਗਾਜਰਾਂ ਤੇ ਮਟਰ ਵਿੱਚ। ਆਲੂ ਵੀ ਬਰੀਕ ਕੱਟ ਕੇ ਪਾ ਦਾਂਗੇ, ਜਿੰਨੇ ਕੁ ਸਾਈਜ਼ ਦੀ ਗਾਜਰ ਕੱਟੀ ਹੋਈ ਆਪਣੀ ਉਨੇ ਕੁ ਸਾਈਜ਼ ਦਾ ਹੀ ਆਲੂ ਕੱਟ ਕੇ ਪਾ ਦਾਂਗੇ। ਬਾਕੀ ਮਟਰ ਆਪਾਂ ਰੱਖ ਲਏ ਨੇ। ਦੋ ਚਮਚੇ ਪਾਣੀ ਹੋਰ ਪਾਤਾ ਜੀ। ਹੁਣ ਆਪਾਂ ਗੈਸ ਮੀਡੀਅਮ ਕਰ ਦਿੰਦੇ ਹਾਂ। ਤੇ ਸਮਾਨ ਆਪਾਂ ਚੱਕ ਦਿੰਦੇ ਹਾਂ ਜੀ। ਸਬਜ਼ੀ ਆਪਣੀ ਰਿੱਝ ਰਹੀ ਹੈ ਜੀ, ਆਟਾ ਮੈਂ ਗੁੰਨ ਲਿਆ ਤੇ ਇੱਧਰ ਧਰ ਲੈਣੇ ਆਪਾਂ ਦੁੱਧ ਉਬਾਲੀ ਆਉਣ ਲਈ।
ਦੁੱਧ ਆਪਾਂ ਪੀਣ ਲਈ ਧਰਿਆ, ਦਹੀਂ ਪਿਆ ਜੀ ਆਪਣੇ ਕੋਲ। ਹਜੇ ਥੋੜੀ ਜਿਹੀ ਠੰਡ ਕਰਕੇ ਨਾ ਕਈ ਵਾਰੀ ਬੱਚੇ ਖਾ ਲੈਂਦੇ ਨੇ, ਕਈ ਵਾਰੀ ਨਹੀਂ ਖਾਂਦੇ ਦਹੀਂ, ਤਾਂ ਕਰਕੇ ਫਿਰ ਬਚ ਜਾਂਦਾ। ਅੱਜ ਆਪਾਂ ਨਹੀਂ ਲਾਉਂਦੇ ਦਹੀਂ, ਕੱਲ੍ਹ ਨੂੰ ਲਾ ਲਾਂਗੇ। ਹਜੇ ਟਾਈਮ ਲੱਗੂਗਾ ਜੀ ਸਬਜ਼ੀ ਨੂੰ ਆਪਣੀ ਨੂੰ। ਘੱਟ ਗੈਸ ਦੇ ਉੱਤੇ ਟਾਈਮ ਤਾਂ ਵੱਧ ਲੱਗਦਾ ਜੀ ਸਬਜ਼ੀ ਬਣਨ ਨੂੰ, ਪਰ ਟੇਸਟੀ ਬਹੁਤ ਬਣ ਜਾਂਦੀ ਹੈ ਜੀ ਕੋਈ ਵੀ ਸਬਜ਼ੀ ਹੈ ਜਾਂ ਕੋਈ ਆਪਾਂ ਹੋਰ ਚੀਜ਼ ਬਣਾਉਣੀ ਹੈ ਘੱਟ ਗੈਸ ਦੇ ਉੱਤੇ। ਤੇਜ਼ ਗੈਸ ਦੇ ਉੱਤੇ ਫਟਾਫਟ ਬਣ ਤਾਂ ਜਾਂਦੀ ਹੈ ਇਹ ਚੀਜ਼, ਪਰ ਉਹ ਟੇਸਟ ਨਹੀਂ ਆਉਂਦਾ। ਨਾਲੇ ਹੁਣ ਜਿਵੇਂ ਆਪਾਂ ਗਾਜਰਾਂ ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਬਣਾ ਰਹੇ ਹਾਂ, ਜੇ ਤੇਜ਼ ਅੱਗ ਤੇ ਬਣਾਵਾਂਗੇ ਫਿਰ ਪਾਣੀ ਹੋਰ ਪਾਉਣਾ ਪੈਂਦਾ, ਨਹੀਂ ਥੱਲੇ ਲੱਗ ਜਾਂਦੀ ਹੈ ਥੋੜੇ ਚਿਰ ਬਾਅਦ। ਫਿਰ ਆਟੇ ਨੂੰ ਆਪਾਂ ਮੁੱਕੀ ਦੇ ਲਈਏ। ਹੁਣ ਬਣਾ ਲਾਂਗੇ ਜੀ ਕਣਕ ਦੀਆਂ, ਕਣਕ ਦੇ ਗੁੰਨਿਆ। ਸਵੇਰੇ ਆਪਾਂ ਮੱਕੀ ਦੀਆਂ ਬਣਾ ਲਾਂਗੇ ਗਾਜਰ ਮਟਰ ਨਾਲ। ਗਾਜਰ ਮਟਰ ਨਾਲ ਮੱਕੀ ਦੀਆਂ ਰੋਟੀਆਂ ਵਧੀਆ ਲੱਗਦੀਆਂ ਨੇ। ਇੱਕ ਕੌਲੀ ਮਟਰਾਂ ਦੀ ਪਾ ਲਈ ਆਪਾਂ, ਬਾਕੀ ਦੇ ਮਟਰ ਆ ਪਏ ਨੇ ਜੀ। ਇਹਨਾਂ ਨੂੰ ਆਪਾਂ ਢੱਕ ਕੇ ਫਰਿੱਜ ਦੇ ਵਿੱਚ ਰੱਖ ਲਾਂਗੇ, ਕੱਲ੍ਹ ਨੂੰ ਕੋਈ ਹੋਰ ਦਾਲ ਸਬਜ਼ੀ ਬਣਾ ਲਾਂਗੇ। ਦੁੱਧ ਨੂੰ ਉਬਾਲੀ ਆਉਣ ਵਾਲੀ ਹੈ ਜੀ ਆਪਣੇ ਨੂੰ, ਤੇ ਸਬਜ਼ੀ ਆਪਾਂ ਬਣ ਗਈ ਜੀ ਸਬਜ਼ੀ ਤਾਂ ਆਪਣੀ। ਆਟਾ ਵੀ ਆਪਣਾ ਸੈੱਟ ਹੋ ਗਿਆ, ਦਸ ਪੰਦਰਾਂ ਮਿੰਟ ਹੋ ਗਏ ਗੁੰਨ ਕੇ ਰੱਖੇ ਨੂੰ। ਸਬਜ਼ੀ ਲਾ ਦਿੰਦੇ ਆ ਜੀ ਗੈਸ ਤੋਂ, ਤਵਾ ਧਰ ਲੈਂਦੇ, ਰੋਟੀ ਬਣਾ ਲਾਂਗੇ। ਇਹ ਪਾਣੀ ਪਹਿਲਾਂ ਸਾਫ਼ ਕਰ ਦਿੰਦੇ ਜੀ, ਮਾੜਾ ਜਿਹਾ ਸੁੱਕ ਜੂਗਾ ਨਾ ਫਿਰ ਰੋਟੀ ਲਾਉਂਦੇ ਆ, ਨਹੀਂ ਫਿਰ ਇੱਥੇ ਆਟਾ ਡੁੱਲ ਜਾਂਦਾ ਜਿਹੜਾ ਆਪਣਾ, ਉਹ ਚਿਪਕ ਜਾਂਦਾ ਜੀ ਸੈਲਫ ਦੇ ਉੱਤੇ। ਸੁੱਕੇ ਤੇ ਰੋਟੀ ਲਾਉਂਦੇ ਆ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇਹ ਦੁੱਧ ਨੂੰ ਮੈਂ ਇਹਦੇ ਵਿੱਚ ਪਾ ਲੂੰਗੀ ਜੀ, ਮਿੱਠਾ ਪਾ ਲਿਆ ਇਹਦੇ ਵਿੱਚ ਜੱਗ 'ਚ।